ਇੱਥੇ ਹੋਈ ਉਹ ਆਦੇ ਨੂੰ ਇੱਥੇ ਇੱਥੇ
ਹੋਰ ਬੰਦਿਆਂ ਨੂੰ ਹੁਣ ਬੁਲਾ ਲਿਆ, ਰੋਕਿਆ ਕਿਉਂ ਰੋਕਿਆ?
ਇੱਥੇ ਹੋਏਗੀ ਬਾਈ।
ਇੱਥੇ ਕਿਉਂ ਹੋਵੇਗੀ?
ਇੱਥੇ ਲੜਾਈ ਹੋਈ
ਇੱਕ ਸਰਪੰਚ ਬੁਲਾਉਂਦਾ ਪਿਆ, ਬਲਾਕ ਸੰਮਤੀ ਬੁਲਾਉਂਦਾ ਪਿਆ, ਕਮੇਟੀ ਸਾਰੀ ਬੁਲਾਉਂਦੀ ਪਈ ਹੈ, ਇੱਥੇ ਹੋਵੇਗੀ।
ਜਦ ਮੈਂ ਜਦ ਮੈਂ ਸਿਲੰਡਰ ਮੰਗਿਆ, ਸਿਲੰਡਰ ਦੇ ਗੱਲ।
ਬਾਬਾ ਜੀ, ਜੇ ਕਿਰਪਾਨ ਕੱਢਦੇ ਚੰਗੇ ਥੋੜੀ ਲੱਗਦੇ ਹੋ। ਉਹਦੇ ਵਿੱਚ ਜੇ ਤੁਹਾਡੀ ਦਾੜੀ ਫੜੀ ਵਿੱਚ ਆਮਣੀ ਵੀ ਚਾਹੀਦੀ, ਦਾੜੀ ਬਾਹਰ ਵੀ।
ਉਹ ਤੇ ਅੰਦਰ ਹੀ, ਅੰਦਰ ਕਮਰੇ ਦੇ ਅੰਦਰ ਹੀ ਉਹਦੇ।
ਤੇ ਅੰਦਰੋਂ ਵੇਖਦੇ ਚ ਵੇਖ ਲੋ।
ਅੰਦਰ ਕਿਹੜਾ ਕੈਮਰਾ ਲੱਗਿਆ ਹੈ?
ਕਮਰੇ ਦੇ ਵਿੱਚ ਕੀ ਹੋ ਗਿਆ? ਦਾੜੀ
ਅੰਦਰ ਕਿਹੜਾ ਕੈਮਰਾ ਲੱਗਿਆ ਹੈ?
ਐਵੇਂ ਦਾੜੀ ਫੜੀ ਆ ਤਾਂ ਵੇਖ ਭੈਣ ਚੋਦ ਪਿੰਡ ਦੀ ਦਾੜੀ ਪਟਵਾਓ ਤੁਸੀਂ।
ਇੱਧਰ ਵੇਖੋ, ਇਹਦੀ ਵੇਖ ਲਓ, ਇਹ ਵੇਖ ਲਓ।
ਬੋਲ। ਕਮਾਲ ਕਰ ਦਿੱਤੀ।
ਮੈਂ ਪਹਿਲ ਨਹੀਂ ਕੀਤੀ ਹੈਗੀ।
ਪਿੰਡ ਦਾ ਗੱਲ ਸੁਣੋ, ਜ਼ਿੰਮੇਵਾਰੀ ਗੁਰਦੁਆਰਾ ਸਾਹਿਬ ਦੀ ਜ਼ਿੰਮੇਵਾਰੀ ਦੇ ਤੁਹਾਡੀ ਦਾੜੀ ਪਟਵਾਉਣੀ।
ਆਪਸ ਵਿੱਚ ਲੜਾਈ ਪੈ ਜਾਏਗੀ।
ਮੈਂ ਪਹਿਲ ਨਹੀਂ ਕੀਤੀ ਹੈਗੀ।
ਇਹ ਅਮਰੀਕਾ ਵਾਸਤੇ ਸਾਰਾ ਚਮਲਾਇਆ ਤੈਨੂੰ। ਲੈ ਵੇਖਦੇ ਆ ਤੈਨੂੰ ਕੌਣ ਰੋਕਦਾ। ਹੁਣ ਗੱਲ ਕਰ, ਮੈਂ ਕੱਢਦਾ ਤੈਨੂੰ, ਮੈਂ ਕੱਢਦਾ ਤੈਨੂੰ ਕਿ ਕੌਣ ਰੋਕਦਾ।
ਤੇ ਸਮਾਨ ਪੈਕ ਮੈਂ ਤੇ ਕੀਤਾ।
ਇਹ ਇਹਨਾਂ ਛੋਕਰੀਆਂ ਦੇ ਪਿੱਛੇ ਲੱਗਾ ਨਾ ਵੀ ਤੇ ਕੋਈ ਨਹੀਂ ਰੋਕ ਸਕਦਾ।
ਮੈਂ ਤੇ ਸਮਾਨ ਪਹਿਲਾਂ ਮੈਂ ਤਾਂ ਪੈਕ ਕਰ ਲਿਆ ਸਮਾਨ ਪਹਿਲਾਂ ਹੀ।
ਮੇਰੇ ਕੋਲ ਸ਼ਿਕਾਇਤਾਂ ਹੁੰਦੀਆਂ ਸੀ, ਮੈਂ ਕਿਹਾ ਮੈਂ ਕੀ ਲੈਣਾ, ਮੈਂ ਗੁਰਦੁਆਰੇ 'ਚੋਂ ਹਿੱਸਾ ਲੈਣਾ। ਮੈਂ ਤੇ ਪਾ- ਮੱਥਾ ਟੇਕਣ ਦੀ ਚੋਰੀ ਜਾਂਦਾ।
ਜਿਹੜੀ ਉਹਨੇ
ਪਰ ਜਦੋਂ ਸਿਰੇ ਜਦੋਂ ਸਿਰੇ ਗੱਲ ਆਉਂਦੀ ਤਾਂ ਮੈਂ ਬੋਲਦਾ।
ਕਰੇ ਟੁੱਟੇ ਨੇ ਉਧਰ।
ਚਲੋ ਮੈਨੂੰ ਕੀ ਪਤਾ, ਮੈਂ ਬਣਾ ਰੱਖ।
ਉਹ ਯਾਰ, ਸਾਹਮਣਾ ਸ਼ੀਸ਼ਾ ਟੁੱਟਾ ਹੀ ਪਵਾ ਕੇ ਦਿੱਤੇ ਨਵੇਂ।
ਸੱਤ ਹਜ਼ਾਰ ਟੁੱਟੇ ਨੇ।
ਪੰਦਰਾਂ ਸੌ ਰੁਪਏ ਯਾਰ ਜਿਹੜੇ ਟੁੱਟੇ ਨੇ ਪਵਾਤੇ ਨੇ, ਗੱਲ ਮੁੱਕ ਗਈ। ਸ਼ੀਸ਼ਾ ਸ਼ੀਸ਼ਾ
ਪਹਿਲਾਂ ਇਹਨੇ ਮੈਨੂੰ ਪਹਿਲਾਂ ਪਹਿਲਾਂ ਗਾਲ ਕੱਢੀ, ਫਿਰ ਮੇਰੀ ਦਾੜੀ ਫੜੀ ਏ।
ਸ਼ੀਸ਼ੇ ਪਵਾ ਕੇ ਪੰਡੂ ਲਾ ਕੇ ਮੈਂ
ਸ਼ੀਸ਼ੇ ਜਿਹੜੇ ਟੁੱਟੇ।
ਮੈਂ ਕਾਹਦੇ ਵੜ ਗਏ?
ਜਦ ਸਿਲੰਡਰ
ਬਾਬਾ, ਤੇਰੇ ਨਾਲ ਚੰਗੀ ਨਿਭਦੀ, ਮਾੜੀ ਨਿਭਦੀ, ਅਸੀਂ ਨੀ ਤੈਨੂੰ ਰੱਖਣਾ ਨਾ ਅਸੀਂ ਸ਼ਾਮ ਤੱਕ ਰਹਿਣ ਦੇਣਾ। ਆਪਣਾ ਸਮਾਨ ਲੈ।
ਮੈਂ ਰਹਿੰਦਾ ਵੀ ਨਹੀਂ ਹੈਗਾ ਹੁਣ, ਦਾੜੀ ਕਟਾਉਣ ਤੋਂ ਬਾਅਦ ਮੈਂ ਰਹਿਣਾ ਵੀ ਨਹੀਂ ਹੈਗਾ ਇੱਥੇ।
ਬਾਬਾ ਠੀਕ, ਬਾਬਾ ਠੀਕ।
ਪਹਿਲਾਂ ਮੈਂ ਆਦਾ ਹੀ ਪਿੰਡ ਦਾ ਮਾਹੌਲ ਨਾ ਖਰਾਬ ਆਵੇ, ਤੁਹਾਡਾ ਸੁਲ੍ਹਾ ਸਫਾਈ ਕਰਾ ਦੇਣੀ ਆ।
ਯਾਰ
ਬਾਕੀ ਤੇਰੇ ਚ ਨਰਮਾਈ ਆਈ ਨੀ, ਤੇਰੇ ਚ ਭੈਣ ਵਾਲਾ ਗੁਣ ਹੀ ਨਹੀਂ ਆਇਆ।
ਇਹ ਮੈਂ ਕਿੰਨੀਆਂ ਮਿੰਟਾਂ
ਮੇਰੀ ਗੱਲ ਸੁਣੋ, ਤੁਸੀਂ ਮੇਰੀ ਸੁਣਦੇ ਪਏ ਹੋ, ਮੇਰੀ ਸੁਣਦੇ ਪਏ ਹੋ ਤੁਸੀਂ ਆਪਣੀਆਂ ਸੁਣ, ਮੇਰੀ ਨਹੀਂ ਸੁਣਨੀ ਹੈਗੀ।
ਸੁਣ ਲਓ ਪਹਿਲਾਂ ਸਾਰੀ।
ਜਦ ਮੈਨੂੰ ਆਵਾਜ਼ ਮਾਰੀ ਵੀ ਬਾਬਾ ਆ ਕੇ ਸਿਲੰਡਰ ਲੈ ਜਾ, ਕਮਰੇ 'ਚ ਗਿਆ ਮੈਂ ਸਿਲੰਡਰ ਲੈਣ, ਠੀਕ ਹੈ। ਮੈਂ ਗਿਆ, ਮੈਨੂੰ ਕਹਿੰਦੇ ਤੈਨੂੰ ਪਤਾ ਹੋਣਾ ਚਾਹੀਦਾ ਸਿਲੰਡਰ ਖਤਮ ਹੋਣ ਵਾਲਾ ਹੈ। ਮੈਂ ਤੇ ਪਤਾ ਸੀ ਤਾਂ ਹੀ ਤੁਹਾਨੂੰ ਫੋਨ ਕੀਤਾ ਹੈ, ਫੋਨ ਕੀਤਾ ਹੈ ਤੁਹਾਨੂੰ ਤੇ ਤੁਸੀਂ ਆਏ ਹੋ ਸਿਲੰਡਰ ਦੇ, ਮੈਨੂੰ ਸਿਲੰਡਰ ਦੇ ਦਿਓ। ਮੈਨੂੰ ਪਹਿਲਾਂ ਗਾਲ ਕੱਢੀ, ਫਿਰ ਮੇਰੀ ਦਾੜੀ ਫੜ ਲਈ ਹੈ। ਪੈਰ ਇਹਨਾਂ ਨੇ ਕੀਤਾ।
ਯਾਰ, ਫੌਜੀ ਐਡਾ ਬਦਮਾਸ਼ ਕੋਈ ਨਹੀਂ।
ਮੈਂ
ਫੌਜੀ ਬੰਦੇ ਕ ਬੰਦੇ ਦਾ ਪਤਾ ਹੁੰਦਾ, ਫੌਜੀ ਵਰਗਾ ਡਰਪੋਕ ਬੰਦਾ ਹੀ ਨਹੀਂ ਆ।
ਮੈਂ ਕਿਹੜਾ ਬਦਮਾਸ਼ ਹਾਂ? ਮੈਂ
ਤੂੰ ਤੇ ਹੈ ਹੀ ਨਿਰਾ ਬਲੱਡ ਪ੍ਰੈਸ਼ਰ ਇਕੱਠਾ ਹੋਇਆ।
ਲੈ ਐਵੇਂ ਗੱਲ, ਤੁਸੀਂ ਉਧਰ ਉਧਰ ਦੀਆਂ ਕਰੀ ਜਾਂਦੇ ਹੋ।
ਉਹਨੇ ਬਗੈਰ ਮਤਲਬ ਤੋਂ ਦਾੜੀ
ਮੈਨੂੰ ਗਾਲ ਕੱਢ ਕੇ ਦਾੜੀ ਫੜੀ ਏ।
ਦੋ ਹਜ਼ਾਰ ਨਹੀਂ, ਕਹਿੰਦਾ ਸ਼ਰੀਫ ਬੰਦੇ ਜਦੋਂ ਸ਼ਬੀਲ ਲਾਈ ਸਾਡੇ ਵੀ ਗੱਲ ਪਈ ਯਾਰ।
ਇਹ ਇਹ ਕਿੱਥੋਂ ਆ ਗਏ? ਜੇ ਉਹਦੇ ਮੈਂ ਕੋਈ ਨਹੀਂ ਪੱਟੇ ਹੈਗੇ।
ਬਾਬਾ ਜੀ, ਤਿੰਨ ਚਿਰ ਦੇ ਉਦੋਂ ਮੈਂ ਤਾਂ ਰੱਖਿਆ, ਮਹੀਨਾ ਮਹੀਨੇ ਲੱਗਿਆ ਜੀ, ਮਹੀਨਾ ਹੀ ਹੋਇਆ।
ਮੈਂ ਕੋਈ ਪਹਿਲ ਕੀਤੀ ਹੈਗੀ, ਮੈਂ ਸੌ ਦੇਣ ਨੂੰ ਤਿਆਰ ਹਾਂ।
ਭਾਈ, ਗੱਲ ਸੁਣੋ, ਮੈਨੂੰ ਕਈ ਵਾਰ ਲੋਕੀ ਆਖਦੇ ਨੇ, ਮੈਂ ਉਹ ਸਾਡੀ ਬਾਹਰ ਬੇਇੱਜ਼ਤੀ ਹੁੰਦੀ ਹੈ ਜੇ ਅਸੀਂ ਰੋਜ਼ ਭਾਈ ਜੀ ਬਦਲਦੇ, ਸਾਡੀ ਬੇਇੱਜ਼ਤੀ ਹੁੰਦੀ ਹੈ। ਚੰਗਾ ਮਾੜਾ ਉਹਨੂੰ ਰਹਿਣ ਦਿਓ, ਉਹਨੂੰ ਰਹਿਣ ਦਿਓ। ਵੀ ਲੋਕੀ ਆਖਣਗੇ ਵੀ ਇਹ ਖਰਾਈਪੁਰੀਆਂ ਦੇ ਉਹ ਜਲੂਸ ਕੱਢ ਲਿਆ ਵੀ ਛੇ ਮਹੀਨੇ।